ਕੀ ਨਾਮ ਹੈ ਤੁਹਾਡਾ ਜੀ ਰਾਜੇਸ਼ ਕੁਮਾਰ ਅਰੇ ਜੀ ਕੀ ਹੋਇਆ ਕਿਹੜੇ ਲੱਗੇ ਚਾ ਜੀ ਹੋਇਆ ਅੱਲੋਵਾਲ ਪਿੰਡ ਦਾ ਘਟਨਾ ਹੈ ਇੱਥੇ 30 ਲੱਖ ਫੁੱਲ ਲੱਗ ਗਈ ਹੈ ਤੇ ਸਾਰੇ ਪ੍ਰਵਾਸੀ ਸਵੇਰੇ ਸਵੇਰੇ ਉੱਠੇ ਆਪਣਾ ਰੋਟੀ ਪਾਣੀ ਨੂੰ ਲੱਗੇ ਆ ਭਰਾ ਸਾਡਾ ਚਲ ਗਿਆ ਹੀ ਕੰਮ ਤੇ ਇਹਦਾ ਫੈਮਿਲੀ ਹੈ ਥੱਲੇ ਵਾਲੇ ਤੇ ਉਹਨਾਂ ਨੇ ਚੋਲ ਮੰਨੋ ਚੜਾਇਆ ਇਹ ਗੈਸ ਦੇ ਉੱਤੇ ਛੋਟਾ ਗੈਸ ਸੀ ਤੇ ਚੜਾਇਆ ਤੇ ਮਨੋ ਭਾਈ ਗਰਮ ਵੀ ਨਹੀਂ ਆਦਾ ਉਹਨੇ ਤੋ ਪੈਪ ਅਗਲਕ ਅੱਖ ਲੱਗ ਗਿਆ ਤਾਂ ਉਹ ਰੂਮ ਦੇ ਵਿੱਚ ਚਾਰ ਬੰਦੇ ਤੇ ਉਹਨਾਂ ਨੇ ਸੋਚਿਆ ਬਾਹਰ ਸੁੱਟਿਏ ਉਹ ਮੁੰਡਾ ਜਿਹੜਾ ਉਹਨਾਂ ਨੇ ਸੋਚਿਆ ਬਾਹਰ ਬਾਹਰ ਸੁੱਟਿਆ ਤੇ ਇਹਨਾਂ ਦੀ ਫੈਮਿਲੀ ਸੀ ਬਾਹਰ ਤੇ ਗੈਸ ਜਦੋਂ ਜਿੱਦਾਂ ਸੁੱਟਿਆ ਬਾਹਰ ਖੁੱਲਾ ਏਰੀਆ ਹਾਂਜੀ ਬਾਹਰ ਸੁੱਟਿਆ ਤਾਂ ਖੁੱਲਾ ਏਰੀਆ ਕਿ ਚਲੋ ਬਾਹਰ ਜੋ ਹੈ ਬਸ ਕੋਈਗਾ ਉਹ ਮੌਕੇ ਤੇ ਬਲਾਸਟ ਹੋਇਆ ਮੌਕੇ ਤੇ ਬਲਾਸਟ ਹੋਇਆ ਤੇ ਉਹਦੇ ਵਿੱਚ ਉਹਨੇ ਦੋ ਭਰਾ ਇਹ ਇਹਨਾਂ ਦਾ ਵੀਵੀ ਬੱਚਾ ਖੁਦ ਇਹ ਸਾਰੇ ਜੰਗਲ ਚ ਆ ਗਏ ਹਾਂ ਜੀ ਅਗਲਾ ਕਿਤੇ ਬਹੁਤ ਭਿਆਨਕ ਆ ਗਏ ਇਦਾਂ ਹੈ ਕਿ ਸਿਲੰਡਰ ਦਾ ਹਜੇ ਵੀ ਪਤਾ ਨਹੀਂ ਕਿੱਥੇ ਗਿਆ ਹਾਂਜੀ ਤੇ ਬਾਕੀ ਸਾਰਿਆਂ ਦੀ ਜਾਨ ਦਾ ਬਚਾਅ ਹਾਂਜੀ ਜਾਨ ਦਾ ਬਚਾਅ ਪਰ ਨੁਕਸਾਨ ਜ਼ਿਆਦਾ ਇਹਨਾਂ ਨੂੰ ਬੱਚੇ ਦਾ ਜ਼ਿਆਦਾ ਨੁਕਸਾਨ ਹੋਇਆ ਤੇ ਉਹ ਮੁੰਡਾ ਹੈਗਾ ਕਿ ਐਸੇ ਮੁੰਡਾ ਇਹਨਾਂ ਦਾ ਗੱਲ ਹਾਂਜੀ ਭਾਂਤ ਤਾਂ ਕਸ਼ ਕਰਦੇ ਕੰਮ ਕਰਦੇ ਹਾਂ ਕੌਣ ਸੇ का काम अच्छा, तो क्या हुआ? मैं सुबह उठा चावल रखा ना अगैस बारा, मैं गया धोने, चावल बाहर, ना, और फट गया, बाहर और से बाहर निकाल के फेंक दिया फिर भी फट गया तो सब लोग आग बगल में था सबको जल गया यही समस्या है कितना था क्या माहौल बना तब कौन लेके आया हॉस्पिटल ਹਸਪੀਟਲ ਵਿਜ਼ਿਟ ਲੈ ਕੇ ਆਏ ਹਾਂਜੀ ਕਰਨ ਆਏ ਆ ਅੱਜ ਸਾਡੇ ਕੋਲ ਤਕਰੀਬਨ ਸਵੇਰੇ 9 ਵਜੇ ਐਸ.ਪੀ.ਐਚ ਬਟਾਲਾ ਵਿੱਚ 5 ਪੇਸ਼ੈਂਟ ਆਏ ਆ ਜੋ ਕਿ ਸਿਲੰਡਰ ਕਰਨ ਫਟਨ ਕਰਨ ਬਰਨਸ ਦੇ ਨਾਲ ਆਏ ਸੀਗੇ ਜਿਹੜੇ 5 ਪੇਸ਼ੈਂਟ ਆ ਉਹਨਾਂ ਦਾ ਨਾਮ ਹੈ ਅਨੰਦ ਜੋ ਕਿ ਇੱਕ 6 ਸਾਲ ਦਾ ਬੱਚਾ ਹੈ ਪਟਾਪ 18 ਸਾਲ ਦਾ ਬੰਦਾ ਹੈ ਮੀਨਾ ਜੋ ਕਿ 35 ਸਾਲ ਦੀ ਔਰਤ ਹੈ ਰਾਜਵੰਸ਼ੀ ਜੋ ਕਿ 30 ਸਾਲ ਦਾ ਬੰਦਾ ਹੈ ਐਂਡ ਪ੍ਰਕਾਸ਼ ਜੋਗੀ 20 ਸਾਲ ਦਾ ਬੰਦਾ ਹੈ ਇਹ ਸਾਰੇ ਹੀ ਜਿਹੜੇ ਪੇਸ਼ੈਂਟਸ ਸੀ ਬਰਨਸ ਦੇ ਨਾਲ ਆਏ ਸੀ ਅਸੀਂ ਉਹ ਸਾਰੇ ਪੇਸ਼ੈਂਟਸ ਨੂੰ ਦੇਖਿਆ ਸਾਰੇ ਇਸ ਟਾਈਮ ਸਟੇਬਲ ਨੇ ਤੇ ਇਹਨਾਂ ਨੂੰ ਫਸਟ ਏਡ ਦੇ ਦਿੱਤੀ ਗਈ ਹੈ ਸਾਡਾ ਇਹੀ ਪਲਾਨ ਹੈ ਕਿ ਇਸ ਟਾਈਮ ਆਪਾਂ ਦਾਖਲ ਕਰਾ ਕੇ ਸਪੈਸ਼ਲਿਸਟ ਦੀ ਰਾਏ ਅੱਗੇ ਲਵਾਵਾਂਗੇ ਨਹੀਂ ਅਸੀਂ ਸਾਰਿਆਂ ਦੇ ਵਾਈਟਲਸ ਚੈੱਕ ਕੀਤੇ ਨੇ ਜੋ ਵਾਈਟਲਸ ਸਾਨੂੰ ਸ਼ੋ ਹੋਏ ਨੇ ਸਾਰਿਆਂ ਦੀ ਸਟੇਬਲ ਹੈਗੇ ਇਸ ਟਾਈਮ ਆਪਣਾ ਨਾਮ ਦੱਸੋ ਆਪਣਾ ਮੈਂ ਡਾਕਟਰ ਅੰਜਲਾ ਜੋ ਕਿ ਈਐਮਓ ਐਸਡੀਐਚ ਬਟਾਲਾ ਵਿੱਚ ਇਸ ਟਾਈਮ ਡਿਊਟੀ ਤੇ ਹੈਗੀ ਹਾਂ